ਮੁਹਾਲੀ ਦੇ ਸਾਈਬਰ ਕ੍ਰਾਈਮ ਥਾਣੇ 'ਚ ਪੇਸ਼ ਹੋਏ ਪ੍ਰਤਾਪ ਸਿੰਘ ਬਾਜਵਾ। 32 ਬੰਬਾਂ ਵਾਲੇ ਬਿਆਨ ਨੂੰ ਲੈ ਕੇ ਪਿਛਲੇ ਡੇਢ ਘੰਟੇ ਤੋਂ ਹੋ ਰਹੀ ਪੁੱਛਗਿੱਛ। ਮੁਹਾਲੀ 'ਚ ਸਾਈਬਰ ਥਾਣੇ ਦੇ ਬਾਹਰ ਕਾਂਗਰਸ ਨੇ ਲਾਇਆ ਧਰਨਾ। raja warring ਦੀ ਅਗਵਾਈ 'ਚ ਕਾਂਗਰਸ ਦੇ ਵੱਡੇ ਲੀਡਰ ਸੜਕ ਤੇ ਬੈਠੇ। ਕਿਹਾ, ਜਦੋਂ ਤੱਕ ਬਾਜਵਾ ਤੋਂ ਹੋਵੇਗੀ ਪੁੱਛਗਿੱਛ, ਪ੍ਰਦਰਸ਼ਨ ਰਹੇਗਾ ਜਾਰੀ। ਪੁਲਿਸ ਅੱਗੇ ਪੇਸ਼ੀ ਦੌਰਾਨ ਬਾਜਵਾ ਦੇ ਤੇਵਰ ਬਰਕਰਾਰ। ਬੋਲੇ, ਮੈਨੂੰ ਕੋਈ ਡਰ ਭੈ ਨਹੀਂ, ਸਰਕਾਰ ਨੇ ਜੋ ਕਰਨਾ ਕਰ ਲਵੇ, ਜੇ ਮੈਂ ਜਿੰਦਾ ਰਿਹਾ ਤਾਂ ਭਗਵੰਤ ਮਾਨ ਆਪਣੀ ਤਿਆਰੀ ਕਰਕੇ ਰੱਖਣ। ਮੁੱਖ ਮੰਤਰੀ ਮਾਨ ਦੇ ਬਾਜਵਾ ਤੇ ਤਿੱਖੇ ਸ਼ਬਦੀ ਵਾਰ। ਕਿਹਾ, ਬਾਜਵਾ ਕੱਲ ਪਰਸੋਂ ਦੇ ਗਿਣਵਾਈ ਜਾ ਰਹੇ ਨੇ ਬੰਬ। ਬਾਜਵਾ ਬੰਬਾਂ ਬਾਰੇ ਦੱਸਣ ਜਾਂ ਫਿਰ ਫਟਣ ਦਾ ਕਰ ਰਹੇ ਨੇ ਇੰਤਜ਼ਾਰ। ਬਾਜਵਾ ਦੇ 32 ਗ੍ਰੇਨੇਡ ਵਾਲੇ ਬਿਆਨ ਦੇ ਖਿਲਾਫ ਮੁਹਾਲੀ ਚ ਆਮ ਆਦਮੀ ਪਾਰਟੀ ਨੇ ਵੀ ਖੋਲ੍ਹਿਆ ਮੋਰਚਾ। aman arora ਬੋਲੇ, ਜਾਂ ਤਾਂ ਬਾਜਵਾ ਦੇਣ ਸਬੂਤ ਜਾਂ ਫਿਰ ਮੰਗਣ ਮੁਆਫੀ। ਸੁਨੀਲ ਜਾਖੜ ਦਾ ਪ੍ਰਤਾਪ ਸਿੰਘ ਬਾਜਵਾ ਤੇ ਨਿਸ਼ਾਨਾ। ਕਿਹਾ, ਬਾਜਵਾ ਕੋਲ ਨਹੀਂ ਕੋਈ ਜਾਣਕਾਰੀ, ਇਹਨਾਂ ਦੇ ਝੂਠ ਨੇ ਸਾਰੇ ਪੰਜਾਬ ਨੂੰ ਪਾਈ ਬਿਪਤਾ, ਸੀਐਮ ਵੀ ਜਾਣਦੇ ਨੇ ਸੱਚਾਈ। ਬਾਜਵਾ ਦੀ ਹਮਾਇਤ ਚ ਆਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ। ਕਿਹਾ, ਝੂਠੇ ਕੇਸ ਨਾਲ ਵਿਰੋਧੀ ਧਿਰ ਦੀ ਆਵਾਜ਼ ਦਬਾਉਣ ਦੀ ਕੀਤੀ ਜਾ ਰਹੀ ਕੋਸ਼ਿਸ਼, ਕਾਨੂੰਨ ਵਿਵਸਥਾ ਕੰਟਰੋਲ ਕਰਨ ਦੀ ਥਾਂ ਧਮਕਾ ਰਹੀ ਸਰਕਾਰ। ਪ੍ਰਤਾਪ ਸਿੰਘ ਬਾਜਵਾ ਨੇ ਕੀਤਾ ਹਾਈ ਕੋਰਟ ਦਾ ਰੁਖ, ਆਪਣੇ ਤੇ ਹੋਈ FIR ਰੱਦ ਕਰਨ ਦੀ ਕੀਤੀ ਮੰਗ। ਹਾਈ ਕੋਰਟ 'ਚ ਪਟੀਸ਼ਨ ਤੇ ਕੱਲ ਹੋਵੇਗੀ ਸੁਣਵਾਈ। ਸਾਂਸਦ ਸੁਖਜਿੰਦਰ ਰੰਧਾਵਾ ਨੇ ਸੋਰਸਿਸ ਬਾਰੇ ਕੀਤਾ ਵੱਡਾ ਖੁਲਾਸਾ। ਬੋਲੇ, punjab police ਹੀ ਹੈ ਸਾਡੀ ਸੋਰਸ। ਹੁਣ ਤੱਕ 18 ਗ੍ਰੇਨੇਡ ਅਟੈਕ ਹੋਏ, ਕੀ ਸਰਕਾਰ ਨੂੰ ਨਹੀਂ ਸੀ ਕੋਈ ਜਾਣਕਾਰੀ? ਸੁਪਰੀਮ ਕੋਰਟ ਤੋਂ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਵੱਡੀ ਰਾਹਤ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਦਿੱਤੀ ਜ਼ਮਾਨਤ। 14 ਮਹੀਨਿਆਂ ਤੋਂ ਨਾਭਾ ਜੇਲ੍ਹ 'ਚ ਬੰਦ ਨੇ ਧਰਮਸੋਤ, ਦੇਰ ਸ਼ਾਮ ਹੋ ਸਕਦੇ ਨੇ ਰਿਹਾ। ਗੁਰੂਗ੍ਰਾਮ ਲੈਂਡ ਸਕੈਮ ਕੇਸ 'ਚ ਈਡੀ ਦਫ਼ਤਰ 'ਚ ਪੇਸ਼ ਹੋਏ ਰਾਬਰਟ ਵਾਡਰਾ। ਬੋਲੇ, ਪੁੱਛਗਿੱਛ ਹੈ ਇੱਕ ਸਿਆਸੀ ਸਾਜ਼ਿਸ਼, ਮੈਨੂੰ ਕੁਝ ਵੀ ਲੁਕਾਉਣ ਦੀ ਨਹੀਂ ਹੈ ਲੋੜ। ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਦੇ ਸ਼ਾਜਲੀ 'ਚ ਸਕੂਲ ਆਫ ਐਮੀਨੈਂਸ ਦਾ ਕੀਤਾ ਉਦਘਾਟਨ। ਬੱਚਿਆਂ ਨੂੰ ਪੂਰੀ ਲਗਨ ਨਾਲ ਪੜ੍ਹਾਈ ਕਰਨ ਦੀ ਦਿੱਤੀ ਹੱਲਾਸ਼ੇਰੀ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਟਿਕਾਣਿਆਂ ਤੇ ਈਡੀ ਦੀ ਰੇਡ। ਮੁਹਾਲੀ ਸਥਿਤ ਕੋਠੀ 'ਚ ਵੀ ਚੱਲ ਰਹੀ ਛਾਪੇਮਾਰੀ। 48,000 ਕਰੋੜ ਦੇ ਚਿੱਟ ਫੰਡ ਘੁਟਾਲੇ ਈਡੀ ਖੰਗਾਲ ਰਹੀ ਹੈ ਟਿਕਾਣੇ।
ਤੇ ਮੈਨੂੰ ਪਤਾ ਲੱਗਾ 50 ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਮਾਨ ਨੂੰ ਪਤਾ ਕਿ ਨਹੀਂ ਪਤਾ, ਮੈਂ ਹੋਮ ਮਿਨਿਸਟਰ ਨੂੰ।
ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ?
50 ਬੰਬ ਆਏ ਨੇ, 18 ਚੱਲੇ, ਅਜੇ 32 ਚੱਲਣ ਵਾਲੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ, ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ।
32 ਦੇ ਅੰਕੜੇ ਨਾਲ ਬੜਾ
ਨਹੀਂ ਹੈ, 50 ਨੇ ਚੱਲੇ, 18 ਨੇ ਤੇ 32 ਰਹਿ ਗਏ।
ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ 50 ਪਹੁੰਚ ਗਏ, 18 ਚੱਲ ਗਏ, 32 ਰਹਿ ਗਏ।
ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ, ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ?
ਉਹਨਾਂ ਤੇ ਨਾ ਜਾਇਆ ਕਰੋ, ਉਹ ਬੋਲੀ ਜਾਂਦੇ ਰਹਿੰਦੇ ਨੇ। ਉਹ ਤਾਂ ਕੱਲ ਇੱਕ ਬੰਬ ਗਣਾਈ ਜਾਂਦਾ ਸੀ, 50 ਆਏ ਨੇ, 32 ਚੱਲ ਪਏ ਨੇ, 18 ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ।
news18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ ਤੇ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਹੋਵੇਗੀ ਗ੍ਰੇਨੇਡ ਤੇ ਸਿਆਸੀ ਗਦਰ ਦੀ, ਤੇ ਇਸੇ ਨੂੰ ਲੈ ਕੇ ਮੁਹਾਲੀ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਪੇਸ਼ ਹੋ ਗਏ ਨੇ। 32 ਬੰਬਾਂ ਵਾਲੇ ਬਿਆਨ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਤੋਂ 1.5 ਘੰਟੇ ਤੋਂ ਪੁੱਛਗਿੱਛ ਹੋ ਰਹੀ ਹੈ। ਬਾਜਵਾ ਅਤੇ ਉਹਨਾਂ ਦੇ ਵਕੀਲ ਥਾਣੇ ਦੇ ਅੰਦਰ ਮੌਜੂਦ ਨੇ, ਜਦਕਿ ਬਾਕੀ ਕਾਂਗਰਸੀ ਆਗੂਆਂ ਨੂੰ ਪੁਲਿਸ ਨੇ ਥਾਣੇ ਦੇ ਬਾਹਰ ਹੀ ਰੋਕਿਆ ਹੋਇਆ ਹੈ। ਮੁਹਾਲੀ ਸਾਈਬਰ ਕ੍ਰਾਈਮ ਥਾਣੇ ਦੇ ਬਾਹਰ ਕਾਂਗਰਸੀਆਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਜਿੱਥੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਸਾਂਸਦ ਰੰਧਾਵਾ ਸਮੇਤ ਤਮਾਮ ਕਾਂਗਰਸੀ ਆਗੂ ਧਰਨੇ ਤੇ ਬੈਠੇ ਨੇ ਤੇ ਕਿਹਾ ਗਿਆ ਕਿ ਜਦੋਂ ਤੱਕ ਬਾਜਵਾ ਤੋਂ ਪੁੱਛਗਿੱਛ ਹੋਵੇਗੀ, ਪ੍ਰਦਰਸ਼ਨ ਜਾਰੀ ਰਹੇਗਾ। ਪੰਕਜ ਕਪਾਹੀ ਮੇਰੇ ਸਹਿਯੋਗੀ ਲਾਈਵ ਜੁੜੇ ਨੇ। ਪੰਕਜ, ਇਸ ਵੇਲੇ ਮਾਹੌਲ ਕੀ ਹੈ ਸਾਈਬਰ ਥਾਣੇ ਦੇ ਬਾਹਰ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਵੱਡੇ ਆਗੂਆਂ ਦੇ ਵਿੱਚੋਂ ਇੱਕ, ਲੀਡਰ ਆਫ ਆਪੋਜੀਸ਼ਨ, ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਕਿੰਨਾ ਲੰਮਾ ਸਮਾਂ ਇਹ ਪੁੱਛਗਿੱਛ ਹੋ ਸਕਦੀ ਹੈ, ਕਿ ਕੁਝ ਅਪਡੇਟ ਮਿਲ ਰਿਹਾ ਹੈ?
ਦੇਖੋ, ਇਸ ਵੇਲੇ ਜਿਹੜੇ ਸਵਾਲ ਜਵਾਬ ਪੁੱਛੇ ਜਾ ਰਹੇ ਨੇ ਪ੍ਰਤਾਪ ਸਿੰਘ ਬਾਜਵਾ ਤੋਂ ਪੁਲਿਸ ਵੱਲੋਂ, ਉਹ ਇਹੀ ਪੁੱਛੇ ਜਾ ਰਹੇ ਨੇ ਕਿ ਜਿਹੜਾ ਤੁਸੀਂ ਬਿਆਨ news18 ਤੇ ਦਿੱਤਾ ਕਿ 18 ਬੰਬ ਚੱਲ ਗਏ ਨੇ, 32 ਅਜੇ ਚੱਲਣ ਵਾਲੇ ਨੇ, ਤੁਹਾਡੇ ਕੋਲ ਇਨਫੋਰਮੇਸ਼ਨ ਕਿੱਥੋਂ ਆਈ, ਇਸ ਦਾ ਸੋਰਸ ਕੀ ਸੀਗਾ, ਔਰ ਜੇਕਰ ਇਹ ਗੱਲ ਸੱਚ ਹੈ ਤਾਂ ਫਿਰ ਤੁਸੀਂ punjab police ਨੂੰ ਇਸ ਬਾਬਤ ਜਾਣਕਾਰੀ ਕਿਉਂ ਨਹੀਂ ਦਿੱਤੀ, ਤੁਸੀਂ ਇਸ ਬਾਬਤ ਪੁਲਿਸ ਨੂੰ ਕਿਉਂ ਨਹੀਂ ਦੱਸਿਆ?
ਜੀ।
ਇਹ ਇਸ ਤਰੀਕੇ ਦੇ ਸਵਾਲ ਜਵਾਬ ਜਿਹੜੇ ਨੇ ਉਹ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਇਸ ਵੇਲੇ ਪੁੱਛੇ ਜਾ ਰਹੇ ਨੇ। ਅੰਦਰ ਪੁੱਛਗਿੱਛ ਹੋ ਰਹੀ ਹੈ, ਬਾਹਰ ਇਸ ਵੇਲੇ ਕਾਂਗਰਸ ਦੀ ਤਮਾਮ ਲੀਡਰਸ਼ਿਪ, ਇਹ ਮਹਿਲਾਵਾਂ ਵੀ ਇੱਥੇ ਤੈਨਾਤ ਨੇ। ਇੱਥੇ ਕਾਂਗਰਸ ਦੀ ਪੂਰੀ ਲੀਡਰਸ਼ਿਪ, ਚਾਹੇ ਰਾਜਾ ਵੜਿੰਗ ਹੋਰੀ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ, ਚਾਹੇ ਪ੍ਰਗਟ ਸਿੰਘ ਹੋਰੀ ਹੋਣ। ਇਸ ਪ੍ਰਦਰਸ਼ਨ ਨਾਲ ਇੱਕ ਗੱਲ ਤਾਂ ਕਿਤੇ ਨਾ ਕਿਤੇ ਜ਼ਰੂਰ ਦੇਖਣ 'ਚ ਮਿਲੀ ਹੈ ਕਿ ਇਸ ਪੁੱਛਗਿੱਛ ਦੇ ਦੌਰਾਨ ਜਾਂ FIR ਦਰਜ ਹੋਣ ਤੋਂ ਬਾਅਦ ਕਾਂਗਰਸ ਨੂੰ ਇਕੱਠੇ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆਈ ਹੈ। ਹੁਣ ਤੱਕ ਇੱਕ ਦੂਸਰੇ ਤੇ ਕਈ ਵਾਰ ਇਲਜ਼ਾਮਬਾਜ਼ੀਆਂ ਜਾਂ ਇੱਕ ਦੂਸਰੇ ਤੇ ਕਟਾਕਸ਼ ਕਾਂਗਰਸ ਕੱਸਦੀ ਸੀਗੀ, ਲੇਕਿਨ ਇਸ ਪ੍ਰੋਟੈਸਟ ਔਰ ਇਸ ਤਸਵੀਰਾਂ ਦੇ ਜ਼ਰੀਏ ਦੱਸਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਉਹ ਇਕੱਠੀ ਹੈ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਬੇਟੇ ਜਿਹੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਉਹ ਵੀ ਇੱਥੇ ਇਸ ਵੇਲੇ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਇਸ ਦੇ ਨਾਲ ਨਾਲ ਥਾਣੇ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਦਿਖਾਵਾਂਗੇ। ਗੇਟ ਬੰਦ ਕਰ ਦਿੱਤਾ ਹੈ। ਪ੍ਰਤਾਪ ਸਿੰਘ ਬਾਜਵਾ ਇਕੱਲੇ ਅੰਦਰ ਗਏ ਸੀਗੇ, ਉਹਨਾਂ ਦੇ ਨਾਲ ਕੋਈ ਹੋਰ ਲੀਡਰ ਅੰਦਰ ਨਹੀਂ ਗਿਆ ਜਾਂ ਅੰਦਰ ਜਾਣ ਨਹੀਂ ਦਿੱਤਾ ਗਿਆ। ਇਹ ਗੇਟ ਹੈ ਥਾਣਾ ਸਾਈਬਰ ਕ੍ਰਾਈਮ, ਮੁਹਾਲੀ ਦੇ ਵਿੱਚ ਇਹ ਥਾਣਾ ਪੈਂਦਾ ਔਰ ਇੱਥੇ ਹੀ FIR ਜਿਹੜੀ ਉਹ ਰਜਿਸਟਰ ਹੋਈ ਸੀਗੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉਸ ਬਿਆਨ ਤੋਂ ਬਾਅਦ, ਔਰ ਅੰਦਰ ਡੇਢ ਘੰਟੇ ਤੋਂ ਪੁੱਛਗਿੱਛ ਜਿਹੜੀ ਉਹ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਕੋਲੋਂ ਕੀਤੀ ਜਾ ਰਹੀ ਹੈ। ਸਵਾਲ ਜਵਾਬ ਕੀਤੇ ਜਾ ਰਹੇ ਨੇ ਕਿ ਇਹ ਜਿਹੜਾ ਤੁਸੀਂ ਬਿਆਨ ਦਿੱਤਾ, ਇਹ ਬੜਾ ਗੰਭੀਰ ਤੇ ਅਹਿਮ ਬਿਆਨ ਹੈ, ਇਸ ਦੀ ਜਾਣਕਾਰੀ ਪੁਲਿਸ ਦੇ ਨਾਲ ਸ਼ੇਅਰ ਕਿਉਂ ਨਹੀਂ ਕੀਤੀ ਗਈ? ਤਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਬੇਟੇ ਦੇ ਨਾਲ ਹੁਣ ਗੱਲਬਾਤ ਕਰਾਂਗੇ ਔਰ ਉਸ ਤੋਂ ਬਾਅਦ raja warring ਹੋਰਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ raja warring ਹੋਰਾਂ ਨੇ ਕਿਹਾ ਸੀ ਜਦੋਂ ਤੱਕ ਇਹ ਪੁੱਛ ਰਹੇਗੀ, ਜਦੋਂ ਤੱਕ ਇਹ ਚੱਲਦੀ ਰਹੇਗੀ, ਉਦੋਂ ਤੱਕ ਅਸੀਂ ਇਸੇ ਤਰੀਕੇ ਦੇ ਨਾਲ ਧਰਨਾ ਦਿੰਦਾ ਰਵਾਂਗੇ, ਇਸੇ ਤਰੀਕੇ ਨਾਲ ਪ੍ਰੋਟੈਸਟ ਜਿਹੜਾ ਉਹ ਕਰਦੇ ਰਵਾਂਗੇ ਔਰ ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਕਰਾਂਗੇ। ਤਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਬੇਟੇ ਸਿਆਸਤ ਤੋਂ ਦੂਰ ਨੇ, ਲੇਕਿਨ ਅੱਜ ਆਪਣੇ ਪਿਤਾ ਦੇ ਨਾਲ ਆਏ ਨੇ। ਪੇਸ਼ੇ ਤੋਂ ਵੈਸੇ ਤੁਸੀਂ ਕੀ ਕਰਦੇ ਹੋ? ਸਿਆਸਤ ਤੁਹਾਨੂੰ ਕਦੀ ਦੇਖਿਆ ਨਹੀਂ ਹੈ।
ਜੀ, ਮੈਂ ਪੰਕਜ ਜੀ, ਮੇਰੀ ਡੈਬਿਊ ਮੂਵੀ ਆ ਰਹੀ ਹੈ, ਮੈਂ ਇੱਕ ਐਕਟਰ ਹਾਂ ਤੇ ਉਹਦੇ ਤਿਆਰੀ ਮੇਰੀ ਚੱਲ ਰਹੀ ਸੀ, ਪਰ ਹੁਣ ਕਿਸੇ ਨਾ ਕਿਸੇ ਕਾਰਨ ਕਰਕੇ।
ਕੀ ਨਾਮ ਹੈ ਫਿਲਮ ਦਾ?
ਸਨੀ ਦੀ ਬਣੀ ਹੈ ਜੀ ਮੂਵੀ ਦਾ ਨਾਮ ਜੀ, ਸਮੀਪ ਕੰਗ ਜੀ ਡਾਇਰੈਕਟਰ ਨੇ ਉਹਦੇ, ਤੇ ਇਸ ਸਾਲ ਰਿਲੀਜ਼ ਹੋਈ।
ਸਨੀ ਦੀ ਬਣੀ। ਸੋਚਿਆ ਸੀ ਕਿ ਮੂਵੀ ਤੋਂ ਪਹਿਲਾਂ ਸਿਆਸਤ 'ਚ ਤੁਹਾਡੀ ਐਂਟਰੀ ਇਸ ਤਰੀਕੇ ਦੇ ਨਾਲ ਹੋ ਰਹੀ ਹੈ? ਉਹ ਮੂਵੀ ਵੀ ਸਿਆਸਤ ਤੇ ਹੈ ਜਾਂ ਕਿਵੇਂ?
ਨਹੀਂ ਜੀ, ਉਹ ਇੱਕ ਰੋਮਾਂਟਿਕ ਕਾਮੇਡੀ ਹੈ, ਪਰ ਦੇਖੋ ਹੁਣ ਜਿਹੜੀ ਸਿਚੁਏਸ਼ਨ ਹੈ ਜਾਂ ਜੋ ਵੀ ਪੰਜਾਬ ਦੇ ਲੋਕਾਂ ਦੇ ਲਈ ਬਾਜਵਾ ਸਾਹਿਬ ਨੇ ਇੱਕ ਆਵਾਜ਼ ਚੁੱਕੀ ਹੈ, ਮੈਂ ਮੰਨ ਕੇ ਚੱਲਦਾ ਇਹਦੇ ਲਈ ਬਹੁਤ ਦਲੇਰੀ ਚਾਹੀਦੀ ਹੈ। ਹੁਣ ਤੁਸੀਂ ਆਪ ਦੇਖੋ ਜੀ, ਮੇਰੇ ਦਾਦਾ ਜੀ ਅਸੈਸੀਨੇਟ ਹੋਏ 1987 ਦੇ ਵਿੱਚ, 1990 ਚ ਮੇਰੇ ਫਾਦਰ ਸਾਹਿਬ ਦੇ ਬਟਾਲਾ ਬੰਬ ਬਲਾਸਟ ਹੋਇਆ ਗੱਡੀ 'ਚ, ਤੇ ਆਪਾਂ ਬਹੁਤ ਹੀ ਇੱਕ ਨੈਸ਼ਨਲਿਸਟ ਤੇ ਇੱਕ ਆਪਣੇ ਪੰਜਾਬ ਦੇ ਨਾਲ ਪਿਆਰ ਕਰਨ ਵਾਲੇ ਲੋਕ ਆ।
ਜਦੋਂ ਇਸ ਤਰੀਕੇ ਨਾਲ FIR ਪਿਤਾ ਤੇ ਹੁੰਦੀ ਹੈ, ਪਰਿਵਾਰ ਤੇ ਕੀ ਬੀਤਦੀ? ਪਰਿਵਾਰ 'ਚ ਡਰ ਦਾ ਮਾਹੌਲ ਹੁੰਦਾ ਹੈ, ਟੈਨਸ਼ਨ ਤਾਂ ਅਮੂਮਨ ਹੁੰਦੀ ਹੁੰਦੀ ਹੈ ਕਿ ਅੱਗੋਂ ਕੀ ਹੋਏਗਾ, ਕਿਵੇਂ ਹੋਏਗਾ। ਹਾਲਾਂਕਿ ਸਿਆਸੀ ਲੋਕਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਜੇਲ੍ਹ ਵੀ ਚਲੇ ਜਾਣ, ਲੇਕਿਨ ਪਰਿਵਾਰ ਕਾਫੀ ਜ਼ਿਆਦਾ ਚਿੰਤਤ ਜਾਂ ਜਿਹੜਾ ਸਿਆਸਤ ਤੋਂ ਦੂਰ ਹੁੰਦਾ।
ਦੇਖੋ ਜੀ, ਪਰਿਵਾਰ ਨੂੰ ਕੰਸਰਨ ਤੇ ਹੁੰਦੀ ਹੈ, ਪਰ ਸਾਨੂੰ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਸਾਨੂੰ ਪਤਾ ਵਾ ਕਿ ਆਪਾਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ। ਤੁਸੀਂ ਦੇਖ ਹੀ ਸਕਦੇ ਹੋ ਕਿ ਹਰ ਰੋਜ਼ ਪੰਜਾਬ ਦੇ ਵਿੱਚ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ। 2-3 ਦਿਨ ਪਹਿਲਾਂ ਮਜੀਠੀਏ ਦੇ ਵਿੱਚ ਕਿਵੇਂ ਸ਼ਰੇਆਮ ਗੋਲੀਆਂ ਚੱਲੀਆਂ, ਲੋਕਾਂ ਦੀਆਂ ਜਾਨ ਗਈਆਂ, ਹਰ ਰੋਜ਼ ਕੁਝ ਨਾ ਕੁਝ ਹੋ ਰਿਹਾ।
ਜਦੋਂ ਇਹ ਇੰਟਰਵਿਊ ਤੁਹਾਡੇ ਪਿਤਾ ਨੇ ਦਿੱਤਾ, ਤੁਸੀਂ ਪੁੱਛਿਆ ਜਦੋਂ ਪਤਾ ਲੱਗਾ ਕਿ ਸੋਰਸ ਦੀ ਬੜੀ ਗੱਲਬਾਤ ਹੋ ਰਹੀ ਹੈ ਕਿ ਇਹ ਸੋਰਸ ਕਿੱਥੋਂ ਆਇਆ, ਤੁਹਾਨੂੰ ਕਿਹਨੇ ਇਹ ਜਾਣਕਾਰੀ ਦਿੱਤੀ, ਔਰ ਤੁਸੀਂ ਇਹ ਕਿਹਾ ਕਿ ਤੁਹਾਨੂੰ ਪਹਿਲਾਂ ਪੁਲਿਸ ਨਾਲ ਗੱਲਬਾਤ ਕਰਨੀ ਚਾਹੀਦੀ ਸੀ, ਪੁਲਿਸ ਨਾਲ ਗੱਲਬਾਤ ਕਰਦੇ ਤਾਂ ਸ਼ਾਇਦ FIR ਨਾ ਹੁੰਦੀ।
ਨਹੀਂ, ਦੇਖੋ ਜੀ, ਇਹ ਬਹੁਤ ਸੈਂਸਿਟਿਵ ਗੱਲਾਂ ਨੇ ਜਿਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ and I will not like to comment on this, ਉਹ ਜੋ ਵੀ ਹੈ, ਉਹ ਬਾਜਵਾ ਸਾਹਿਬ ਆਪ ਅੰਦਰ ਗੱਲ ਕਰਨਗੇ। ਮੈਂ ਬਸ ਇੰਨਾ ਹੀ ਕਹਿ ਸਕਦਾ।
ਪਰਿਵਾਰ ਨਾਲ ਗੱਲਬਾਤ ਹੋਈ ਸੀ ਇਸ ਮਸਲੇ ਤੇ, ਜਾਂ ਅਮੂਮਨ ਜਦੋਂ ਤੁਹਾਨੂੰ ਪਤਾ ਲੱਗਾ ਹੋਣਾ ਕਿ ਰੋਲਾ ਕਾਫੀ ਪੈ ਗਿਆ, ਤਾਂ ਫਿਰ ਪਰਿਵਾਰ ਨੇ ਕੋਈ ਗੱਲ ਕੀਤੀ?
ਨਹੀਂ, ਉਹਨਾਂ ਨੂੰ ਤਾਂ ਪਤਾ ਹੀ ਹੈ। ਉਹਨਾਂ ਨੇ ਜਿਹੜੀ ਗੱਲ ਕੀਤੀ ਹੈ, ਉਹਨਾਂ ਨੇ ਅੰਦਰ ਜਾ ਕੇ ਵਧੀਆ ਤਰੀਕੇ ਨਾਲ ਐਕਸਪਲੇਨ ਵੀ ਕਰ ਦੇਣੀ ਹੈ। ਪਰ ਮੈਂ ਮੰਨ ਕੇ ਚੱਲਦਾ ਹਾਂ ਕਿ ਸਾਰਿਆਂ ਨੂੰ ਇਹ ਚੀਜ਼ ਮੱਦੇ ਨਜ਼ਰ ਰੱਖਣੀ ਚਾਹੀਦੀ ਹੈ ਕਿ ਇੰਨੇ ਸੀਨੀਅਰ ਲੀਡਰ ਨੇ, ਲੀਡਰ ਆਫ
ਡਰ ਤਾਂ ਨਹੀਂ ਕਿ ਜੇਲ੍ਹ ਉਹਨਾਂ ਨੂੰ ਹੋ ਜਾਏਗੀ?
ਭਾਜੀ, ਕੋਈ ਡਰ ਦੀ, ਮੈਂ ਕਹਿੰਦਾ ਜੇ ਪੰਜਾਬ ਦੇ ਲੋਕਾਂ ਲਈ ਸਾਨੂੰ ਜਿੰਨੀ ਮਰਜ਼ੀ ਜੇਲ੍ਹ ਹੋਏ, ਜੋ ਮਰਜ਼ੀ ਹੋਏ, ਆਪਾਂ ਡਟ ਕੇ ਖਲੋਤੇ ਆ, ਭੱਜਣ ਵਾਲਿਆਂ 'ਚ ਨਹੀਂ।
ਤੁਸੀਂ ਇਹ ਸੋਚਦੇ ਹੋਵੋਗੇ ਕਿ 2027 ਚ ਪਿਤਾ ਸੀਐਮ ਬਣ ਸਕਦੇ ਨੇ, ਕਿੱਥੇ ਜੇਲ੍ਹ ਵਾਲਾ ਪਾਸਾ, ਸੀਐਮ ਬਣਨ ਦਾ ਕਦੀ ਸੋਚਿਆ ਕਿ ਪਿਤਾ ਸੀਐਮ ਬਣਨ?
ਨਹੀਂ ਜੀ, ਦੇਖੋ, ਇਹ ਤੇ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਜਿਹਦੇ ਹੱਥਾਂ 'ਚ ਲਿਖਿਆ ਉਹਨੇ ਹੀ ਬਣਨਾ ਹੈ ਜੀ। ਆਪਾਂ ਕਦੇ ਸੀਐਮ ਬਣਨ ਲਈ ਨਹੀਂ ਪੋਲਿਟਿਕਸ 'ਚ ਆਏ। ਆਪਾਂ ਲੋਕਾਂ ਦੀ, ਜਿਹੜੇ ਲੋਕ ਸਾਨੂੰ ਇੰਨਾ ਮਾਣ ਸਤਿਕਾਰ ਦਿੰਦੇ ਨੇ, ਆਪਾਂ ਉਹਨਾਂ ਦੀ ਸੇਵਾ ਕਰਨੀ ਹੈ।
ਕਦੀ ਬਾਜਵਾ ਹੋਰਾਂ ਨੇ ਕਿਹਾ ਕਿ ਸੀਐਮ ਮੈਂ 2027 ਚ ਬਣਾਂਗਾ?
ਨਹੀਂ ਜੀ, ਉਹਨਾਂ ਨੇ ਨਾ ਇਹ ਕਿਹਾ, ਨਾ ਉਹਨਾਂ ਦਾ ਇਹੋ ਜਿਹਾ ਕੋਈ ਮਨਸ਼ਾ ਹੈ। ਉਹ ਆਪਾਂ ਸਿਰਫ ਲੋਕਾਂ ਦੀ ਸੇਵਾ
ਠੀਕ ਹੈ, ਤਾਂ ਇਹ ਬੇਟੇ ਗੱਲਬਾਤ ਕਰ ਰਹੇ ਸੀ। ਇੱਧਰਲੇ ਪਾਸੇ raja warring ਹੋਰੀ ਨੇ, ਇੱਧਰਲੇ ਪਾਸੇ ਤਮਾਮ ਲੀਡਰਸ਼ਿਪ ਹੈ। ਪਿਛਲੇ ਡੇਢ ਘੰਟੇ ਤੋਂ ਕਾਂਗਰਸ ਦੀ ਲੀਡਰਸ਼ਿਪ ਇਸ ਵੇਲੇ ਮੁਹਾਲੀ ਦੀ ਉਸ ਸੜਕ ਦੇ ਉੱਤੇ ਬੈਠੀ ਹੈ, ਜਿਸ ਸੜਕ ਦੇ ਇੱਕ ਪਾਸੇ ਥਾਣਾ ਲੱਗਦਾ ਔਰ ਉਸ ਥਾਣੇ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਪੁੱਛਗਿੱਛ ਹੋ ਰਹੀ ਹੈ। ਤੁਹਾਨੂੰ ਕੁਲਬੀਰ ਜੀਰਾ ਹੋਰੀ ਨਜ਼ਰ ਆ ਰਹੇ ਹੋਣਗੇ ਚਾਹ ਪੀਂਦੇ ਹੋਏ। ਕੁਝ ਲੀਡਰ ਇੱਥੇ ਪਕੌੜੇ ਖਾ ਰਹੇ ਨੇ, ਕੁਝ ਇੱਥੇ ਕੇਲੇ ਖਾ ਰਹੇ ਨੇ। ਤਾਂ ਇਹ ਸਾਰੇ ਲੀਡਰ ਇਸ ਵੇਲੇ ਇੱਥੇ ਉਡੀਕ ਕਰ ਰਹੇ ਨੇ ਕਿ ਕਿੰਨੀ ਦੇਰ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਬਾਹਰ ਆਣਗੇ, ਕਿੰਨੀ ਦੇਰ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਜਿਹੜੀ ਪੁੱਛਗਿੱਛ ਹੈ ਉਹ ਮੁਕੰਮਲ ਹੋਏਗੀ ਔਰ ਕਦੋਂ ਕੀ ਕੁਝ ਜਿਹੜਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਪੁੱਛਿਆ ਜਾਂਦਾ ਹੈ। ਹੁਣ raja warring ਹੋਰਾਂ ਦੇ ਨਾਲ ਥੋੜੀ ਦੇਰ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਡੇਢ ਘੰਟੇ ਤੋਂ ਇੱਥੇ ਬੈਠੇ ਨੇ, ਕਿ ਅਗਲੀ ਰੂਪਰੇਖਾ ਕੀ ਰਹੇਗੀ, ਕਿਉਂਕਿ ਕਾਂਗਰਸ ਦੇ ਵੱਲੋਂ ਇਸ ਗੱਲ ਦਾ
ਬਿਲਕੁਲ ਪੰਕਜ, ਜਿਸ ਢੰਗ ਦੇ ਨਾਲ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ ਤਾਂ ਲੱਗਦਾ ਇਹੀ ਹੈ ਕਿ ਕਾਂਗਰਸ ਦੇ ਜੋ ਆਗੂ ਨੇ ਇੱਕ ਤਾਂ ਇਕਜੁੱਟ ਨਜ਼ਰ ਆ ਰਹੇ ਨੇ, ਦੂਜਾ ਉਦੋਂ ਤੱਕ ਬੈਠਣਗੇ ਧਰਨੇ ਤੇ ਜਦੋਂ ਤੱਕ ਪ੍ਰਤਾਪ ਸਿੰਘ ਬਾਜਵਾ ਬਾਹਰ ਨਹੀਂ ਆ ਜਾਂਦੇ।
ਦੇਖੋ, ਨਿਸ਼ਚਿਤ ਤੌਰ ਤੇ ਅੱਜ ਦੇ ਇਸ ਪ੍ਰੋਟੈਸਟ ਦੇ ਵਿੱਚ ਦੇਖਿਆ ਜਾਵੇ ਤਾਂ ਰਜਿੰਦਰ ਕੌਰ ਭੱਠਲ ਤੋਂ ਇਲਾਵਾ ਬਾਕੀ ਜਾਂ ਭਰਤ ਭੂਸ਼ਣ ਆਸ਼ੂ ਤੋਂ ਇਲਾਵਾ ਸਾਰੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਇੱਥੇ ਨਜ਼ਰ ਆਈ ਹੈ, ਇਕੱਠੀ ਨਜ਼ਰ ਆਈ ਹੈ। ਕਿਉਂਕਿ ਹੁਣ ਤੱਕ ਪਹਿਲਾਂ ਰੰਧਾਵਾ ਹੋਰਾਂ ਨੇ ਪਿਛਲੇ ਦਿਨਾਂ 'ਚ news18 ਤੇ ਕਿਹਾ ਕਿ 32 ਐਮਐਲਏਆਂ ਦਾ ਜਿਹੜਾ ਜ਼ਿਕਰ ਕਰ ਰਹੇ ਨੇ ਉਹ ਸ਼ਗੂਫੇ ਵਾਲੀ ਗੱਲ ਹੋ ਸਕਦੀ ਹੈ, ਮੈਨੂੰ ਇਸ ਬਾਬਤ ਜਾਣਕਾਰੀ ਨਹੀਂ ਹੈ। ਪ੍ਰਗਟ ਸਿੰਘ ਹੋਰੀ ਨਾਰਾਜ਼ ਨਜ਼ਰ ਆਏ ਸੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ, ਜਦੋਂ ਇਹ ਕਹਿ ਦਿੱਤਾ ਗਿਆ ਕਿ 10 ਸਾਲ ਓਲੰਪਿਕ ਦੇ ਵਿੱਚ ਕਪਤਾਨੀ ਤਾਂ ਕੀਤੀ ਹੈ ਲੇਕਿਨ ਲੱਕੜ ਦਾ ਮੈਡਲ ਤੱਕ ਨਹੀਂ ਆਇਆ। ਇਸ ਤਰੀਕੇ ਦੀ ਗੱਲਬਾਤ ਵੀ ਮੀਟਿੰਗ ਦੇ ਅੰਦਰ ਹੋਈ ਸੀ। ਲੇਕਿਨ ਅੱਜ ਪ੍ਰਗਟ ਸਿੰਘ ਹੋਰੀ ਵੀ ਇਕੱਠੇ ਸੀਗੇ, ਸੁਖਜਿੰਦਰ ਰੰਧਾਵਾ ਵੀ ਨਾਲ ਸੀ, ਅੱਜ ਜਿਹੜੇ ਰਾਣਾ ਗੁਰਜੀਤ ਹੋਰੀ ਵੀ ਨਾਲ ਸੀਗੇ।
ਜੀ।
ਤਾਂ ਇਹ ਇਸ FIR ਨੇ ਕਿਤੇ ਨਾ ਕਿਤੇ ਕਾਂਗਰਸ ਨੂੰ ਇਕੱਠਾ ਜ਼ਰੂਰ ਕਰਨ ਦੀ ਮਜਬੂਰੀ ਕਹਿ ਲਓ ਜਾਂ ਜ਼ਰੂਰਤ ਕਹਿ ਲਓ, ਕਿਉਂਕਿ ਮਜਬੂਰੀ ਤੇ ਜ਼ਰੂਰਤ ਉਸ ਵੇਲੇ ਹੀ ਜਿਹੜੀ ਲੀਡਰਸ਼ਿਪ ਹੈ ਉਹ ਕਾਂਗਰਸ ਦੀ ਇਕੱਠੀ ਹੁੰਦੀ ਹੈ। ਤਾਂ 2027 ਤੋਂ ਪਹਿਲਾਂ ਇਸ FIR ਨੇ ਕਿਤੇ ਨਾ ਕਿਤੇ ਕਾਂਗਰਸ ਨੂੰ ਇਕੱਠਾ ਜ਼ਰੂਰ ਕੀਤਾ।
ਠੀਕ ਹੈ ਪੰਕਜ, ਫਿਲਹਾਲ ਦੇ ਲਈ ਸ਼ੁਕਰੀਆ।
ਰਾਜਾ ਵੜਿੰਗ ਹੋਰਾਂ ਦੇ ਨਾਲ ਹੁਣ।
ਪੰਕਜ ਕਪਾਹੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਸਾਈਬਰ ਥਾਣੇ ਦੇ ਬਾਹਰ ਕਾਂਗਰਸੀਆਂ ਦਾ ਜਮਾਵੜਾ ਲੱਗਿਆ, ਵੱਡੇ ਕਾਂਗਰਸੀ ਆਗੂ ਮੌਜੂਦ ਨੇ। ਗ੍ਰੇਨੇਡ ਤੇ ਸਿਆਸੀ ਗਦਰ ਜਾਰੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਤੋਂ ਕਰੀਬ ਡੇਢ ਘੰਟੇ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਹੈ ਜਦੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲਾਂਕਿ ਕਦੋਂ ਪ੍ਰਤਾਪ ਸਿੰਘ ਬਾਜਵਾ ਥਾਣੇ ਤੋਂ ਬਾਹਰ ਆਉਂਦੇ ਨੇ ਜਾਂ ਫਿਰ ਉਹਨਾਂ ਨੂੰ ਅਰੈਸਟ ਵੀ ਕੀਤਾ ਜਾ ਸਕਦਾ ਹੈ, ਵੱਡਾ ਸਵਾਲ ਹੈ, ਕਿਉਂਕਿ ਧਾਰਾਵਾਂ ਨਾਨ ਬੇਲੇਬਲ ਨੇ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਵੀ ਕੀਤਾ ਏ, ਜਿੱਥੇ ਕੱਲ ਨੂੰ ਸੁਣਵਾਈ ਹੋਣੀ ਹੈ।
को कहूंगा कि भाई मेरे, समझदार व्यक्ति हो, क्यों ऐसे काम करते हो? कल को आपके साथ भी ऐसा ही होगा। हो सकता है आपकी सरकार में ही ऐसा हो जाए। पहले ऑलरेडी कई एमएलए के साथ हो चुका है। मेरी मेरे भाई को सलाह है, कम से कम ऐसा मत करो।
आपके पुराने साथी हैं।
पुराना कांग्रेस का खून हो तुम।
कहा है कि बाजवा और भाजपा एक ही है अभी।
कौन कह रहा?
अमर भाजपा, बाजवा और भाजपा एक ही है।
वाह, चलो, ये बाजवा और भाजपा एक हैं ऐसा लगता है।
भाजपा।
जनता तो ये कहती है, किसान आंदोलन जब रात को उठवाया गया कि अमित शाह का फोन आया तो उन्होंने कहा इस प्रकार से करना है। जनता तो ये कहती है कि अमित शाह के इशारे पे किसानों के आंदोलन में रात में अंधेरे में अत्याचार हुआ। आपने अमित शाह के साथ, आपको बी टीम कहा जा रहा है, इसलिए आपको इंडिया ब्लॉक अलायंस से भी दूर कर दिया गया।
ਤਾਂ ਪ੍ਰਤਾਪ ਬਾਜਵਾ ਦੇ ਬਿਆਨ ਤੇ ਸਿਆਸੀ ਪਾਰਾ ਲਗਾਤਾਰ ਹਾਈ ਹੈ। ਸੀਐਮ ਮਾਨ ਨੇ ਇੱਕ ਵਾਰ ਫੇਰ ਪੁੱਛਿਆ ਕਿ ਦੱਸੋ ਬੰਬ ਕਿੱਥੇ ਕਿੱਥੇ ਨੇ, ਤਾਂ ਬਾਜਵਾ ਦੇ ਤੇਵਰ ਵੀ ਬਰਕਰਾਰ ਦਿਸੇ ਨੇ। ਦੱਸ ਦਈਏ ਕਿ ਲਗਾਤਾਰ ਸਿਆਸੀ ਗਦਰ ਜਾਰੀ ਹੈ ਗ੍ਰੇਨੇਡ ਦੇ ਉੱਤੇ।
ਕੱਲ ਇੱਕ ਬੰਬ ਵੀ ਗਿਣਾਈ ਜਾਂਦਾ ਸੀ, 50 ਆਏ ਪਏ ਨੇ, 18 ਚੱਲ ਗਏ, 32 ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ, ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਬਜ਼ੁਰਗਾਂ ਨੂੰ ਲੱਗ ਜਾਂਦੀ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ। ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ, ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ। ਹੁਣ ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ, ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਆਹ ਹਾਲ ਹੋਇਆ ਪਿਆ।
ਜੋ ਤੇਰੇ ਮਨ 'ਚ ਹੈ ਆਪਣਾ ਮਨ ਰਾਜੀ ਕਰ ਲਈ, ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ ਭਗਵੰਤ ਮਾਨ, ਆਪਣੀ ਤਿਆਰੀ ਪੱਕੀ ਰੱਖ। ਮੈਂ ਤੁਹਾਨੂੰ ਇੰਨਾ ਦੱਸਿਆ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ, ਜੇ ਜਿਉਂਦੇ ਰਹਿ ਗਏ।
Partap Singh Bajwa ਜਿੰਦਾਬਾਦ, ਸਰਦਾਰ ਪ੍ਰਤਾਪ ਸਿੰਘ ਬਾਜਵਾ
ਇੱਕ ਮਿੰਟ ਯਾਰ, ਜੇ ਜਿਉਂਦੇ ਰਹਿ ਗਏ ਤੇ ਆਪਣੀ ਤਿਆਰੀ ਜ਼ਰੂਰ ਕਰ।
ਤਾਂ ਵਾਰ ਪਲਟਵਾਰ ਲਗਾਤਾਰ ਜਾਰੀ ਨੇ ਤੇ ਉਧਰ ਬਾਜਵਾ ਦੇ ਬਿਆਨ ਖਿਲਾਫ ਆਮ ਆਦਮੀ ਪਾਰਟੀ ਨੇ ਵੀ ਮੁਹਾਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਬਾਜਵਾ ਸਬੂਤ ਦੇਣ ਜਾਂ ਫਿਰ ਮੁਆਫੀ ਮੰਗਣ। ਅਮਨ ਅਰੋੜਾ, ਜੋ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੀ ਨੇ ਤੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਜੋ ਗ੍ਰੇਨੇਡ ਬੰਬਾਂ ਬਾਰੇ ਕਿਹਾ ਗਿਆ ਹੈ ਉਸ ਦੇ ਸਬੂਤ ਦੇਣੇ ਚਾਹੀਦੇ ਨੇ ਜਾਂ ਫਿਰ ਉਹਨਾਂ ਨੂੰ ਮੁਆਫੀ ਮੰਗ ਲੈਣੀ ਚਾਹੀਦੀ ਹੈ। ਅਮਨ ਅਰੋੜਾ ਨੇ ਕਿਹਾ ਕਿ ਕੀ ਪਤਾ ਕੌਣ ਟਾਰਗੇਟ ਤੇ ਹੈ, ਸੋਰਸ ਦੱਸਣਾ ਬਾਜਵਾ ਦਾ ਫਰਜ਼ ਹੈ, ਜੇ ਜਾਣਕਾਰੀ ਨਹੀਂ ਤਾਂ ਬਾਜਵਾ ਮੁਆਫੀ ਮੰਗਣ, ਪ੍ਰਤਾਪ ਬਾਜਵਾ ਦੇ ਭੁਲੇਖੇ ਕੱਢ ਦੇਵਾਂਗੇ। ਅਮਨ ਅਰੋੜਾ ਦੇ ਵੱਲੋਂ ਇਹ ਵੀ ਕਿਹਾ ਗਿਆ, ਬਾਜਵਾ ਤੋਂ ਸੋਰਸ ਤਾਂ ਪੁਲਿਸ ਪਤਾ ਕਰ ਹੀ ਲਵੇਗੀ। ਤਾਂ ਅਮਨ ਅਰੋੜਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਲੈ ਕੇ ਮੁਹਾਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ।
ਦੋ ਨੇ ਬਾਜਵਾ ਸਾਹਿਬ, ਸਮਝ ਲਓ ਚੰਗੀ ਤਰ੍ਹਾਂ ਪੰਜਾਬੀ ਦੇ ਵਿੱਚ, ਤੀਜੀ ਗੱਲ ਹੀ ਨਹੀਂ ਹੈਗੀ। ਗੱਲ ਇੱਕ, ਜਾਂ ਤਾਂ ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ, ਜਿਹੋ ਜੀ ਹੈਗੀ, ਜਿੱਥੋਂ ਹੈਗੀ, ਜਿੰਨੀ ਹੈਗੀ, ਉਹ ਚੁੱਪ ਕਰਕੇ punjab police ਨੂੰ ਉਹਦੀ ਇਨਫੋਰਮੇਸ਼ਨ ਦੇ ਦਿਓ, ਨੰਬਰ 1। ਨਹੀਂ, ਜੇ ਨਹੀਂ ਹੈਗੀ ਤਾਂ ਭਾਈ ਮੀਡੀਆ ਦੇ ਸਾਹਮਣੇ ਔਰ ਪੰਜਾਬ ਦੇ ਸਾਹਮਣੇ ਖੜੇ ਹੋ ਕੇ ਕਹਿ ਦਿਓ ਵੀ ਮੈਂ ਲੈ ਕੰਨਾਂ ਨੂੰ ਹੱਥ, ਮੈਂ ਤਾਂ ਝੂਠ ਬੋਲ ਬੈਠਿਆ, ਤੇ ਫਿਰ ਝੂਠ ਫੈਲਾਉਣ ਦੀ ਕੋਸ਼ਿਸ਼ ਕਿਉਂ ਕਰਦੇ ਨੇ? ਉਹਦੀ ਮਾਫੀ ਮੰਗ ਲੈਣਾ। ਗੱਲਾਂ ਦੋ ਹੀ ਨੇ, ਤੀਜੀ ਤਾਂ ਗੱਲ ਹੀ ਨਹੀਂ ਹੈਗੀ ਇਸ 'ਚ।
ਧਰਨੇ ਨੇ ਵੀ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ।
ਗੱਲਾਂ ਦੋ ਨੇ ਬਾਜਵਾ।
ਤਾਂ ਵਾਰ ਪਲਟਵਾਰ ਵਿਚਾਲੇ ਬਿਕਰਮ ਸਿੰਘ ਮਜੀਠੀਆ ਵੀ ਸਾਹਮਣੇ ਆਏ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਨੂੰ ਘੇਰਿਆ ਹੈ। ਬਾਜਵਾ ਦੇ ਮਾਮਲੇ ਨੂੰ ਲੈ ਕੇ ਬਿਕਰਮ ਮਜੀਠੀਆ ਬੋਲੇ ਨੇ, ਤੁਸੀਂ ਕਿਹਾ ਕਿ ਕਾਂਗਰਸ ਦੇ ਪਾਕਿਸਤਾਨ ਨਾਲ ਲਿੰਕ ਨੇ, ਦੂਜੇ ਪਾਸੇ ਤੁਸੀਂ ਕਾਂਗਰਸ ਨਾਲ ਹੀ ਗੱਠਜੋੜ ਕਰਦੇ ਹੋ। ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਨੂੰ ਡਰਾਮਾ ਬੰਦ ਕਰ ਦੇਣਾ ਚਾਹੀਦਾ ਹੈ। ਤਾਂ ਇੱਕ ਵਾਰ ਫੇਰ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆਏ ਨੇ ਤੇ ਬਿਆਨ ਪ੍ਰਤਾਪ ਸਿੰਘ ਬਾਜਵੇ ਨੂੰ ਆਧਾਰ ਬਣਾਇਆ ਗਿਆ।
ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਹੋਏ ਆ। ਫਿਰ ਤੁਸੀਂ ਅਮਨ ਅਰੋੜਾ ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ 11-12 ਸਾਲ ਪਹਿਲਾਂ। ਭਾਈ, ਇਹ ਇੰਡੀਆ ਅਲਾਇੰਸ 'ਚ ਤੁਸੀਂ ਭਾਈਵਾਲ, ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਜਿਹੜੀ ਹਲੇ 2-3 ਮਹੀਨੇ ਪਹਿਲਾਂ ਹੋਈ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਇੰਸ 'ਚ ਲੜਨ, ਜਿਹੜੀਆਂ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ ਚੰਡੀਗੜ੍ਹ 'ਚ, ਮਨੀਸ਼ ਤਿਵਾਰੀ ਸਾਹਿਬ ਜਿਹਦੇ 'ਚ ਮੈਂਬਰ ਪਾਰਲੀਮੈਂਟ ਬਣੇ, ਉਹਦੇ 'ਚ ਤੁਸੀਂ ਉਹਨਾਂ ਦੀ ਮਦਦ ਕੀਤੀ। ਤੁਹਾਡਾ ਅਲਾਇੰਸ ਪਾਰਟਨਰ, ਤੁਹਾਡਾ ਗੱਠਜੋੜ ਵਾਲਾ ਸਾਥੀ, ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰ ਰਹੀਆਂ ਨੇ ਕਿ ਇਹ ਡਰਾਮਾ ਕਰ ਲੋ, ਲੋਕੀ ਭਾਵੇਂ ਰੋਜ਼ ਤਰਾਹ ਤਰਾਹ ਕਰ ਰਹੇ ਆ।
ਪੰਜਾਬ ਦੀ ਧਰਤੀ ਦੇ ਉੱਪਰ ਸ਼ੁਰੂ ਕੀਤਾ, ਉਹਨੂੰ ਠੱਲ ਪਾਈ ਜਾਵੇ। ਤੇ ਇਸੇ ਮੁਹਿੰਮ ਦੇ ਤਹਿਤ 1 ਮਾਰਚ ਤੋਂ ਵੱਡੇ ਪੱਧਰ ਦੇ ਉੱਪਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਹੋਇਆ, ਜਿਹਦੇ ਵਿੱਚ ਦੋਨੋਂ ਪਾਲਿਸੀਜ਼ ਦੇ ਉੱਪਰ, ਇੱਕ ਪਾਸੇ ਸਪਲਾਈ ਰਿਡਕਸ਼ਨ, ਜਿਹਦੇ ਤੇ ਪੁਲਿਸ ਵੱਡੇ ਪੱਧਰ ਦੇ ਉੱਪਰ ਕੰਮ ਕਰ ਰਹੀ ਹੈ, ਵੱਡੇ ਛੋਟੇ ਨਸ਼ੇ ਤਸਕਰ ਫੜੇ ਜਾ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਹਿਯੋਗ ਦੇ ਨਾਲ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਕੇ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਆਪਦੇ ਮਹਿਲ ਉਸਾਰੇ ਨੇ, ਉਹਨਾਂ ਮਹਿਲਾਂ ਨੂੰ ਵੀ ਤਹਿਸ ਨਹਿਸ ਜਿਹੜਾ ਉਹ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਡਿਮਾਂਡ ਰਿਡਕਸ਼ਨ, ਕਿ ਜੇ ਮੰਗ ਹੀ ਜਦੋਂ ਤੱਕ ਨਹੀਂ ਘਟੂਗੀ, ਉਦੋਂ ਤੱਕ ਇਹਦੇ ਉੱਪਰ 100% ਜਿੱਤ ਹੈ ਜਿਹੜੀ ਉਹ ਨਹੀਂ ਪਾਈ ਜਾ ਸਕਦੀ ਹੈਗੀ। ਹੁਣ ਇੱਕ ਨਵਾਂ ਉਪਰਾਲਾ, ਜਿਹੜਾ ਕਿ ਮੈਂ ਸਮਝਦਾ ਕਿ ਇਕੱਲੇ ਪੰਜਾਬ ਦੇ ਨਹੀਂ, ਪੂਰੇ ਮੁਲਕ ਦੇ ਕਿਸੇ ਵੀ ਰਾਜ ਦੇ ਵਿੱਚ ਕਿਸੇ ਵੀ ਸਰਕਾਰ ਵੱਲੋਂ, ਕਿਸੇ ਪਾਰਟੀ ਵੱਲੋਂ ਇਹ ਪਹਿਲੀ ਵਾਰੀ ਉਪਰਾਲਾ ਹੋ ਰਿਹਾ ਹੈ ਕਿ ਇੱਕ ਸਪੈਸ਼ਲ ਕਮੇਟੀ ਹੈ ਜਿਹੜੀ ਉਹ ਬਣਾਈ ਗਈ ਹੈ, ਜਿਹਦੇ ਵਿੱਚ ਪੰਜ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ ਔਰ ਇਸ ਕਮੇਟੀ ਦਾ ਜਿਹੜਾ ਮੇਨ ਮੁੱਖ ਮਕਸਦ ਹੋਊਗਾ, ਉਹ ਇਹੀ ਹੋਊਗਾ ਕਿ ਹਰ ਘਰ ਪਹੁੰਚ ਕੇ, ਵੈਸੇ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਅਨਾਉਂਸ ਕੀਤਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਚਲਾਉਣ ਜਾ ਰਹੇ ਹਾਂ, ਜਿਹਦੇ 'ਚ ਕੇਜਰੀਵਾਲ ਸਾਹਿਬ ਆਪ, ਮਾਨ ਸਾਹਿਬ, ਸਿਸੋਦੀਆ ਸਾਹਿਬ, ਅਸੀਂ ਸਾਰੇ ਲੋਕ, ਐਮਐਲਏ, ਮਿਨਿਸਟਰ, ਸਾਡੇ ਸਾਰੇ ਵਰਕਰ, ਅਹੁਦੇਦਾਰ, ਸਾਰੇ ਦੇ ਸਾਰੇ ਇਕੱਲੇ ਇਕੱਲੇ ਘਰ ਜਾਵਾਂਗੇ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੋਆਰਡੀਨੇਟ ਕਰਨ ਦੇ ਲਈ ਇੱਕ ਸਪੈਸ਼ਲ ਸੈੱਲ, ਇੱਕ ਸਪੈਸ਼ਲ ਵਿੰਗ ਹੈ ਜਿਹੜਾ ਉਹ ਅੱਜ ਆਮ ਆਦਮੀ ਪਾਰਟੀ ਵੱਲੋਂ ਬਣਾਇਆ ਗਿਆ ਔਰ ਇਹਦਾ ਮਕਸਦ ਸਿਰਫ ਔਰ ਸਿਰਫ ਇਹੀ ਹੋਊਗਾ ਕਿ ਹਰ ਘਰ ਤੱਕ ਪਹੁੰਚ ਕਰਕੇ ਨਸ਼ਿਆਂ ਦਾ ਜੇ ਉੱਥੇ ਐਂਟਰੀ ਹੋ ਰਹੀ ਹੈ ਉਸ ਘਰ ਦੇ ਵਿੱਚ, ਉਹਨੂੰ ਆਇਡੈਂਟੀਫਾਈ ਕਰਕੇ ਉਸ ਘਰ ਦੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਉਹਦੇ ਵਿੱਚੋਂ ਬਚਾਇਆ ਜਾ ਸਕੇ। ਔਰ ਜੇ ਕੋਈ ਇੱਕ ਸਪੈਸ਼ਲ ਵਿੰਗ ਹੈ ਜਿਹੜਾ ਉਹ ਅੱਜ ਆਮ ਆਦਮੀ ਪਾਰਟੀ ਵੱਲੋਂ ਬਣਾਇਆ ਗਿਆ ਔਰ ਇਹਦਾ ਮਕਸਦ ਸਿਰਫ ਔਰ ਸਿਰਫ ਇਹੀ ਹੋਊਗਾ ਕਿ ਹਰ ਘਰ ਤੱਕ ਪਹੁੰਚ ਕਰਕੇ ਨਸ਼ਿਆਂ ਦਾ ਜੇ ਉੱਥੇ ਐਂਟਰੀ ਹੋ ਰਹੀ ਹੈ ਉਸ ਘਰ ਦੇ ਵਿੱਚ, ਉਹਨੂੰ ਆਇਡੈਂਟੀਫਾਈ ਕਰਕੇ ਉਸ ਘਰ ਦੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਉਹਦੇ ਵਿੱਚੋਂ ਬਚਾਇਆ ਜਾ ਸਕੇ ਔਰ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਸਰਕਾਰ ਔਰ ਪੁਲਿਸ ਉਸ ਹਿਸਾਬ ਨਾਲ ਹੈਂਡਲ ਕਰੇ ਔਰ ਜੇ ਕਿਸੇ ਦੇ ਇਨਫੋਰਮੇਸ਼ਨ ਨਸ਼ੇ ਵੇਚਣ ਵਾਲੇ ਦੀ ਹੈ ਤੇ ਉਹਦੇ ਮੁਤਾਬਕ ਜਿਹੜਾ ਉਹ ਹੱਲ ਅਕੋਰਡਿੰਗਲੀ ਕੀਤਾ ਜਾਵੇ। ਹੁਣ ਇਸ ਕਮੇਟੀ ਦੇ ਵਿੱਚ ਜਿਨ੍ਹਾਂ ਨੂੰ ਮੈਂ ਹੁਣ ਇੰਟਰੋਡਿਊਸ ਤੁਹਾਨੂੰ ਕਰਨ ਜਾ ਰਿਹਾ, ਇਸ ਕਮੇਟੀ ਦੇ ਜਿਹਦਾ ਮਕਸਦ ਹੀ ਅਵੇਅਰਨੈਸ ਕੈਂਪੇਨ ਹੋਏਗਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ, ਇਹ ਸਾਡਾ ਇੱਕ ਅਫੀਸ਼ੀਅਲ ਪਲੇਟਫਾਰਮ ਹੋਏਗਾ ਜਿਹੜੇ ਕਿ ਤੁਹਾਨੂੰ ਰੈਗੂਲਰ ਬੇਸਿਸ ਦੇ ਉੱਪਰ ਜਾਣਕਾਰੀ ਵੀ ਦੇਣਗੇ ਔਰ ਕੰਮ ਵੀ ਇਹਦੇ ਉੱਪਰ ਫੀਲਡ ਦੇ ਵਿੱਚ ਕਰਨਗੇ। ਸਾਡੇ ਇਸ ਗਰੁੱਪ ਦੇ, ਇਸ ਵਿੰਗ ਦੇ ਸਾਡੇ ਚੀਫ ਸਪੋਕਸਪਰਸਨ ਸ਼੍ਰੀ ਬਲਤੇਜ ਪੰਨੂ ਜੀ ਹੋਣਗੇ। ਤੁਸੀਂ ਬੜੇ ਚੰਗੀ ਤਰ੍ਹਾਂ ਜਾਣਦੇ ਹੋ, ਪੁਰਾਣੇ ਸਾਥੀ ਨੇ, ਮੀਡੀਆ ਦੇ ਨਾਲ ਲੰਬੇ ਸਮੇਂ ਤੋਂ ਇਹਨਾਂ ਦੀ ਇੰਟਰੈਕਸ਼ਨ ਰਹੀ ਹੈ। ਇਸੇ ਤਰੀਕੇ ਨਾਲ।
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅੱਗੇ ਤੇ ਵੀ ਕੰਮ ਜਾਰੀ ਰਹਿਣਗੇ। ਤੇ ਉਧਰ ਸਾਂਸਦ ਸੁਖਜਿੰਦਰ ਰੰਧਾਵਾ ਨੇ ਸੋਰਸਿਸ ਬਾਰੇ ਖੁਲਾਸਾ ਕਰ ਦਿੱਤਾ ਹੈ। ਉਹਨਾਂ ਕਿਹਾ ਕਿ punjab police ਹੀ ਸਾਡੀ ਸੋਰਸ ਹੈ ਅਤੇ punjab police ਹੀ ਸਾਰੀ ਜਾਣਕਾਰੀ ਦਿੰਦੀ ਹੈ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਸਾਂਸਦ ਨੇ ਕਾਂਗਰਸ ਦੇ ਤੇ ਉਹਨਾਂ ਨੇ ਸਰਕਾਰ ਤੇ ਵਿਰੋਧੀ ਧਿਰ ਦੀ ਸੋਰਸ punjab police ਨੂੰ ਦੱਸਿਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਅੱਜ ਕੋਈ ਵੀ ਸੁਰੱਖਿਅਤ ਨਹੀਂ ਹੈ। ਪੰਜਾਬ 'ਚ ਹੁਣ ਤੱਕ 18 ਹੈਂਡ ਗ੍ਰੇਨੇਡ ਆਏ, ਇਸ ਬਾਰੇ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਸੀ ਤੇ ਸੀਐਮ ਨੇ ਕਦੇ ਹੈਂਡ ਗ੍ਰੇਨੇਡ ਬਾਰੇ ਗੱਲ ਕਿਉਂ ਨਹੀਂ ਕੀਤੀ? ਤਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਸੋਰਸ ਡਿਸਕਲੋਜ਼ ਕੀਤਾ ਗਿਆ ਤੇ ਉਹਨਾਂ ਨੇ punjab police ਨੂੰ ਹੀ ਆਪਣਾ ਸੋਰਸ ਦੱਸਿਆ ਹੈ।
ਇਹ ਪ੍ਰਦਰਸ਼ਨ ਨੂੰ ਕਿਹਾ ਜਾ ਸਕਦਾ। ਪੰਜਾਬ ਦੇ ਵਿੱਚ ਅੱਜ ਕੋਈ ਫੇਸ ਨਹੀਂ, ਕੋਈ ਗਵਰਨਮੈਂਟ ਨਹੀਂ ਔਰ ਜਿਹੜਾ ਚੀਫ ਮਿਨਿਸਟਰ ਆ, ਪੰਜਾਬ 'ਚ 18 ਹੈਂਡ ਗ੍ਰਨੇਡ ਅਟੈਕ ਹੋਏ ਨੇ, ਇੱਕ ਵਾਰੀ ਵੀ ਮੁੱਖ ਮੰਤਰੀ ਨੇ ਬਾਹਰ ਆ ਕੇ ਇਹ ਨਹੀਂ ਕਿਹਾ ਕਿ ਇਹ ਹੈਂਡ ਗ੍ਰਨੇਡ ਕਿੱਥੋਂ ਆਏ ਨੇ, ਜੇ ਇਹਨਾਂ ਦੇ ਪਿੱਛੇ ਕੀ ਮੋਡਸ ਆਪਰੈਂਡੀ ਕੀ ਆ ਔਰ ਇਹਨਾਂ ਅਟੈਕਸ ਨੂੰ ਅਸੀਂ ਕਿਵੇਂ ਰੋਕਾਂਗੇ। 5-6 ਦਿਨ ਪਹਿਲਾਂ ਪੇਪਰ ਦੇ ਵਿੱਚ ਵੀ ਆਇਆ ਕਿ ਪੰਜਾਬ 'ਚ 55 ਹੈਂਡ ਗ੍ਰਨੇਡ ਆਏ ਨੇ। ਔਰ ਅੱਜ ਮੈਂ ਦੱਸ ਦੇਣਾ ਚਾਹੁੰਦਾ, ਐਜ਼ ਏ ਹੋਮ ਮਿਨਿਸਟਰ ਮੇਰੇ ਕੋਲ ਨਵੰਬਰ ਦੇ ਮਹੀਨੇ 'ਚ ਮੈਨੂੰ ਇਨਪੁਟ ਮਿਲੀ ਕਿ ਕਲਾਨੌਰ ਏਰੀਆ ਦੇ ਵਿੱਚ ਆਰਡੀਐਕਸ ਆਈ ਆ ਔਰ ਅਸੀਂ 4 ਦਿਨਾਂ ਦੇ ਵਿੱਚ ਆਰਡੀਐਕਸ ਉਹ ਰਿਕਵਰ ਕਰ ਲਈ ਸੀ। ਇਹ ਚੀਫ ਮਿਨਿਸਟਰ, ਹੋਮ ਮਿਨਿਸਟਰ, ਇਹਨਾਂ ਦੇ ਕੋਲ ਇਨਪੁਟ ਆਉਂਦੀਆਂ ਰਹਿੰਦੀਆਂ ਔਰ ਬੜੀ ਐਕੂਰੇਟ ਜਿਹੜੀ ਪੰਜਾਬ ਦੀ ਇੰਟੈਲੀਜੈਂਸ ਡਿਪਾਰਟਮੈਂਟ ਹੈ, ਬੜਾ ਐਕੂਰੇਟ ਜਿਹੜਾ ਤੁਹਾਨੂੰ ਦੱਸ ਦਿੰਦਾ ਕਿ ਇੰਨੇ ਦਿਨਾਂ ਨੂੰ ਇਹਦੇ ਤੇ ਅਟੈਕ ਹੋ ਸਕਦਾ। ਇਹ ਵੀ ਪਤਾ ਲੱਗਾ ਸੀ ਸਾਨੂੰ ਸੋਰਸਿਸ ਦੇ ਵਿੱਚੋਂ। ਸੋਰਸ ਕੌਣ ਨੇ? ਇਹੋ ਹੀ punjab police ਹੀ ਹੈ ਸੋਰਸ ਸਾਡੀ। ਇਹੋ ਹੀ ਸਾਨੂੰ ਦੱਸਦੇ ਨੇ, ਇਹੋ ਹੀ ਆਪੋਜੀਸ਼ਨ ਪਾਰਟੀਆਂ ਨੂੰ ਦੱਸਦੇ ਨੇ, ਇਹੋ ਹੀ ਗਵਰਨਮੈਂਟ ਨੂੰ ਦੱਸਦੇ ਨੇ ਕਿ ਜਿਹੜੇ ਜਿਹੜੇ ਬੰਦੇ ਉਹਦੇ ਚ ਹੁੰਦੇ ਨੇ, ਇਹ ਉਹਨਾਂ ਦੀ ਹਿੱਟ ਲਿਸਟ ਤੇ ਹੁੰਦੇ ਆ, ਉਹਨਾਂ ਨੂੰ ਕਹਿ ਦਿੰਦੇ ਨੇ ਕਿ ਜੀ ਆਪਣਾ ਧਿਆਨ ਰੱਖਿਓ, ਇਹ ਚੀਜ਼ ਹੋਣ ਵਾਲੀ ਆ ਔਰ ਉਹ ਚੀਜ਼ਾਂ ਹੁੰਦੀਆਂ ਵੀ ਨੇ।
ਬੈਠੇ ਨੇ ਔਜਲਾ ਸਾਹਿਬ, ਅਮਰ ਸਿੰਘ ਜੀ, ਜਿਆਣੀ ਸਾਹਿਬ, ਗਾਂਧੀ ਜੀ, ਬਹੁਤ ਸਾਰੇ ਸਾਥੀ। ਅੱਜ ਇਸ ਗੰਭੀਰ ਮਸਲੇ ਤੇ ਪ੍ਰਧਾਨ ਜੀ ਨੇ ਬਹੁਤ ਤੁਹਾਨੂੰ ਬਹੁਤ ਸਾਰੇ ਸਾਥੀ, ਅੱਜ ਇਸ ਗੰਭੀਰ ਮਸਲੇ ਤੇ ਪ੍ਰਧਾਨ ਜੀ ਨੇ ਬਹੁਤ ਤੁਹਾਨੂੰ ਤੇ ਚੰਨੀ ਜੀ ਨੇ, ਰੰਧਾਵਾ ਸਾਹਿਬ ਨੇ ਸੰਬੋਧਨ ਕੀਤਾ। ਦੇਖੋ, ਗੱਲ ਮੇਰੀ ਇੱਕ ਚੰਗੀ ਤਰ੍ਹਾਂ ਸਾਰੇ ਸਮਝ ਲਓ। ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, ਭਗਵੰਤ ਮਾਨ 50 ਸਾਲ ਦੀ ਉਮਰ, ਇਹ ਪੰਜਾਬ ਦੇ ਹਾਲਾਤ ਸੁਧਰੇ ਨੇ ਆ ਕੇ 92 93 ਚ। ਜੇ ਉਦੋਂ ਤੋਂ ਅੱਜ ਤੱਕ ਲਾਈਏ, ਤਕਰੀਬਨ ਮੈਂ ਤਾਂ 5-4 ਸਾਲ ਦਾ ਭਗਵੰਤ ਮਾਨ ਹੋਣਾ।
ਭਗਵੰਤ ਮਾਨ ਨੇ ਮੇਰਾ ਖਿਆਲ ਨਹੀਂ ਕਦੀ ਕਿਸੇ ਗੋਲੀ ਦਾ ਵੀ ਖੜਾਕ ਸੁਣਿਆ, ਅਸੀਂ ਤੇ ਬੰਬਾਂ ਦੇ ਖੜਾਕ ਸੁਣੇ। ਇਹਨੇ ਕਦੇ ਸੁਣੇ ਹੁੰਦੇ ਤੇ ਇਹਨੂੰ ਇਸ ਗੱਲ ਦੀ ਗੰਭੀਰਤਾ ਨੂੰ ਸਮਝਦਾ। ਇਸ ਕਿਸਮ ਦੇ ਹਾਲਾਤ, ਕਿਉਂਕਿ ਭਰ ਜਵਾਨੀ ਵਿੱਚ ਸੀ, ਤੁਹਾਡਾ ਦਾਸ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਸੀ 82 ਦੇ ਵਿੱਚ, ਸਾਰਿਆਂ ਨਾਲੋਂ ਮਾੜੇ ਹਾਲਾਤ ਅਸੀਂ ਵੇਖੇ। ਜਿਹੜਾ ਮੈਂ ਇਸ਼ੂ ਚੁੱਕਿਆ, ਇਹ ਹਰ ਪੰਜਾਬੀ ਦੇ ਦਿਲ ਨੂੰ ਛੂੰਹਦਾ। ਅੱਜ ਹਰ ਪੰਜਾਬੀ ਚਿੰਤਤ ਹੈ। ਇੱਕ ਪਾਸੇ ਸਾਡੇ ਨੌਜਵਾਨ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ, ਬਾਕੀ ਦੇ ਬੱਚੇ ਆਪਣੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਦੇਸ਼ਾਂ ਜਾ ਰਹੇ ਨੇ, ਬਾਕੀ ਇੱਥੇ ਬਲਾਸਟ ਹੋ ਰਹੇ ਨੇ, ਦੁਕਾਨਦਾਰਾਂ ਦਾ, ਕਾਰੋਬਾਰੀਆਂ ਦਾ ਹਾਲ ਕੋਈ ਨਹੀਂ, ਫਿਰੌਤੀਆਂ ਦੀਆਂ ਚਿੱਠੀਆਂ, ਫਿਰੌਤੀਆਂ ਦੇ ਫੋਨ। ਤੇ ਤੁਸੀਂ ਵੇਖੋ ਕਿੱਡੀ ਬਦਕਿਸਮਤੀ ਦੀ ਗੱਲ ਹੈ ਚੰਨੀ ਜੀ, ਤੁਹਾਡੇ ਦਾਸ ਦੇ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ ਲੀਡਰ ਆਫ the opposition, ਉਹਦੇ ਤੇ ਪਰਚਾ ਹੁੰਦਾ ਤੇ ਪਰਚਾ ਵੀ ਸਾਨੂੰ ਜਿਹੜੀ FIR ਦੀ ਕਾਪੀ ਹੈ ਉਹ ਜੱਜ ਦੇ ਜ਼ਰੀਏ 4 ਵਜੇ ਪਰਚਾ ਕਰਦੇ ਨੇ, ਅਗਲੇ ਦਿਨ 3 ਵਜੇ ਜੱਜ ਦੀ ਕਚਹਿਰੀ ਤੋਂ ਆਰਡਰ ਕਰਾ ਕੇ ਥਾਣੇ ਤੋਂ ਲਿਆਣੀ ਪੈਂਦੀ। ਇਸ ਕਿਸਮ ਦੀ ਜਸਟਿਸ। ਤੇ ਮੇਰੇ ਘਰ ਉਸੇ ਦਿਨ ਸ਼ਾਮ ਨੂੰ ਰਾਤ 8, 8:30 ਵਜੇ, 9 ਵਜੇ ਸੰਮਨ ਚੇਪ ਕੇ ਚਲੇ ਜਾਂਦੇ। ਜਿਸ ਪਾਰਲੀਮੈਂਟਰੀ ਸਿਸਟਮ ਨੂੰ ਅਸੀਂ ਫੋਲੋ ਕਰਨੇ ਆ, ਵੈਸਟਮਿੰਸਟਰ ਪਾਰਲੀਮੈਂਟਰੀ ਸਿਸਟਮ, ਉਹਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਸ਼ੈਡੋ ਚੀਫ ਮਿਨਿਸਟਰ ਜਾਂ ਜਿਹੜਾ ਐਲਓਪੀ ਹੈ, ਉਹਨੇ ਕਿਤੇ ਭੱਜ ਕੇ ਚਲੇ ਜਾਣਾ। ਰਾਤ ਦੇ 8-9 ਵਜੇ ਤੁਸੀਂ ਆਉਂਦੇ ਹੋ, ਸੰਮਨ ਚੇਪ ਕੇ ਜਾਂਦੇ ਹੋ। ਮੈਂ ਪੁੱਛਣਾ ਚਾਹੁੰਦਾ ਇੱਥੇ ਰਾਜਾ ਜੀ ਤੁਹਾਡੇ ਜ਼ਰੀਏ, ਹੁਣ ਸੁਣ ਹੀ ਰਹੇ ਹੋਣੇ ਨੇ ਮਾਨ ਸਾਹਿਬ, ਮਾਨ ਸਾਹਿਬ, ਇਹ KIG drugs ਦੇ ਕੇਸ ਦੇ ਵਿੱਚ ਤੁਹਾਡੀ ਸਰਕਾਰ ਨੇ ਕੱਢਿਆ, ਕਦੀ ਉਹਦੇ